ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਵੀ ਪੈਂਦੀ ਆ ਮੋਗਾ ਹੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਦੀਆਂ ਬਹੁਤ ਚੰਗੀਆਂ 2, 4, 6, 8, 10, 12 ਵੈੜਾਂ ਸੇਲ ਹੈ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਅਮਰੀਕਨਾਂ ਵੀ ਹੈਗੀਆਂ, ਜਰਸੀਆਂ ਵੀ ਹੈਗੀਆਂ, ਕਾਲੀਆਂ ਵੀ ਹੈਗੀਆਂ ਤੇ ਚਿੱਟੀਆਂ ਫੁੱਲ ਜਾਤ ਵਾਲੀਆਂ ਵੀ ਹੈਗੀਆਂ। ਗੱਲ ਮੁੱਕਦੀ ਐਂਡ ਤੇ ਸਿਰੇ ਤੇ ਆ ਗਏ ਆ ਕਿ ਰੰਗ ਪ੍ਰਿੰਟ ਸਾਰਾ ਹੀ ਮਿਲ ਜੂ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ। ਜੇ ਕੋਈ ਬਦਾਮੀ ਲੈਣ ਦਾ ਚਾਹਵਾਨ ਆ, ਬਦਾਮੀ ਲੈ ਲੇ, ਕੋਈ ਚਿੱਟੀ ਲੈਣ ਦਾ ਚਾਹਵਾਨ ਆ, ਚਿੱਟੀ ਲੈ ਲੇ, ਕੋਈ ਸੂਈ ਸਵਾਈ ਕ੍ਰਾਸ ਲੈਣ ਦਾ ਚਾਹਵਾਨ ਆ ਤਾਂ ਅਗਲਾ ਉਹ ਲੈ ਲੇ। ਜਿਹੜੀ ਵੀ ਤੁਹਾਨੂੰ ਮਨ ਨੂੰ ਲੱਗਦੀ ਆ, ਜਾਇਜ਼ ਜੇ ਭਾਅ ਹੋਣਗੇ ਛੋਟੇ ਛੋਟੇ। ਇਨਫੋਰਮੇਸ਼ਨ ਲੈ ਦੇਣਾ, ਆ ਜਾਓ, ਤਸੱਲੀ ਕਰ ਲਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ ਆ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663 ਜੀ।
ਅੱਜ ਤਾਂ ਰੰਗ ਮੇਰੇ ਹਿਸਾਬ ਨਾਲ ਸਾਰੇ ਹੀ ਹੈਗੇ ਆ ਨਾ?
ਅੱਜ ਸਾਰੇ ਲਿਆਂਦੇ ਆ।
ਇੱਥੋਂ ਲੱਗ ਪਾ।
ਹਾਂਜੀ।
ਦੱਸ ਗਏ ਇਹਦੇ ਬਾਰੇ।
ਇਹ ਜਰਸੀ ਵੈੜ ਆ ਬਾਈ, ਦੂਜਾ ਸੂਆ ਵੈੜ ਆ, ਤਿਆਰ ਜਰਸੀ ਆ ਜਮਾਂ। ਯਾਨੀ ਦਿਨ ਹੱਦ 2-4 ਕੱਢੂਗੀ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਜਿਹਤੋਂ ਲਈ ਉਹਨੇ 16-17 ਲੀਟਰ ਦੱਸ ਕੇ ਦਿੱਤੀ ਆ, ਕੋਈ 16-17 ਮੰਨ ਕੇ ਆਪਾਂ ਤੋਂ ਲੈ ਲਵੇ ਬਾਈ। ਲੈ ਜਾ ਬਾਈ।
ਦੂਜਾ ਸੂਆ ਬਾਈ ਕਹਿੰਦਾ ਤਿਆਰ ਆ ਜਰਸੀ, ਸੂਪੇ ਤਾਂ ਹੋ ਸਕਦਾ ਰਾਤ ਨੂੰ ਸੂਪੇ ਲੈ ਜੇ ਤਾਂ ਕੋਈ
ਉੱਤੋਂ ਲੇਵੇ ਦੀ ਉੱਤੋਂ ਚੌੜੀ ਆ ਪੂਰੀ ਐ ਨੀ ਵੀ ਹਿਮਾਚਲ ਵਾਲੀ ਜਰਸੀ ਵਾਂਗੂ ਗਿੜਕ ਜੀ ਨਹੀਂ।
ਹਾਂ ਸਹੀ ਆ। ਲੈ ਜੇ ਤਾਂ ਇੱਕ ਦੋ ਦਿਨ ਲੈ ਜੇ, ਸੂਪੇ ਰਾਤ ਨੂੰ ਸੂਪੇ। 16-17 ਕਿਲੋ ਦੁੱਧ ਦਿੱਤਾ, 16-17 ਹੀ ਮੰਨ ਕੇ ਸੌਦਾ ਕਰ ਲਿਓ। ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਕੱਦ ਕੁੱਦ ਵੀ ਪੂਰਾ ਚੰਗਾ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਯਾਨੀ ਜਰਸੀ ਕ੍ਰੋਸ ਆ ਥੋੜੀ ਜਿਹੀ, ਜਿਵੇਂ ਬਾਹਲੀ ਪਿਓਰ ਨਹੀਂ ਆਪਾਂ ਕਹਿ ਸਕਦੇ, ਹੈ ਬਦਾਮੀ।
ਹਾਂ ਹਾਂ, ਰੰਗ ਬਦਾਮੀ ਆ, ਮੂੰਹ ਸਿੱਧਾ ਇਹਦਾ,
ਮੂੰਹ ਸਿੱਧਾ, ਇਹ ਮੂੰਹ 'ਚ ਵੀ ਐ ਟੋਆ ਨਹੀਂ, ਜਿਹੜੀ ਗੱਲ ਆ ਠੀਕ ਆ, ਦੱਸਿਆ ਚੰਗਾ ਹਨਾ, ਪਰ ਦੁੱਧ ਵਾਲੀ ਵੈੜ ਆ ਬਾਈ।
ਟੋਆ ਨਹੀਂ ਪੈਂਦਾ। ਹਾਂ, ਕਿੰਨੇ ਦੀ ਕਰਦਾ ਇੱਥੇ?
ਯਾਰ ਮੁੱਲ ਮੁੱਲ ਨਹੀਂ ਆਪਾਂ ਕਰਨੇ ਅੱਜ, ਅੱਜ ਤਾਂ ਭਰਾਵਾ ਲੈਣ ਦੇਣ ਵਾਲਾ ਮੁੱਲ ਕਰਨਾ, ਜਿਹਨੇ ਲੈਣੀ ਆ ਨਾ ਲੈਣੀ ਅਗਲੇ ਦੀ ਖੁਸ਼ੀ ਆ।
ਹਾਂ ਹਾਂ ਹਾਂ,
ਮੁੱਲ ਮੈਂ 55,000 ਕਰ ਲੈਣਾ, ਪਰ ਮੇਰਾ ਵੀਰ ਫੋਨ ਉਹ ਲਾਵੇ ਜਿਹਨੂੰ ਚੰਗੀ ਲੱਗਦੀ, 42,500 ਦੀ ਦੇਣੀ ਆ ਬਸ।
42.5 ਦੀ ਮੁੱਲ 55 ਬਾਈ ਕਹਿੰਦਾ ਕਰ ਲੈਣਾ, ਉਹੀ ਫੋਨ ਲਾਵੇ ਜਿਹਨੇ 42,500 ਦੀ ਲੈਣੀ ਆ।
ਅਸੀਂ ਕਹਿੰਦੇ 40 ਲੈ ਲਾ, 40 ਵਾਲਾ ਭਲਾ ਲਾਵੇ ਬਣਾ, ਬਸ ਸਿੱਧੀਆਂ ਹੀ ਗੱਲਾਂ।
ਠੀਕ ਹੈ,
ਆਪਾਂ ਵੀ ਬਾਈ ਕੋਈ ਲੋਕਲ ਲਪੇੜਾ ਇੰਨਾ ਮਾਲ ਆ ਬਾਈ, ਮੁੱਲ ਅੱਜ ਸਾਰਿਆਂ ਦੇ ਫਿਕਸ ਵਾਲਾ ਕੰਮ ਹੀ ਕਰਨੇ ਆ, ਵੱਧ ਕਰਨੇ ਹਾਂ।
ਹਾਂ ਸਹੀ ਆ। 42.5 ਦੀ ਦੇ ਦੇਣੀ ਆ, ਮੂੰਹ ਇਹਦਾ ਸਿੱਧਾ ਉਹਨਾਂ ਕਾ ਕ੍ਰੋਸ ਆ।
ਹੁਣ ਤੂੰ ਦੱਸ ਦੇ ਵੀ 42.5 ਦੀ, ਤੂੰ ਦੱਸ ਦੇ 42.5 ਦੀ ਏਡੀ ਗਾਂ ਜਰਸੀ ਦੇ ਦੂੰ, ਛੋਟੀ ਆ ਇਹ।
ਹਾਂ ਨਹੀਂ, ਜਾਇਜ਼ ਹੀ ਮੁੱਲ ਆ ਯਾਰ, ਜਮਾਂ ਜਾਇਜ਼ ਮੁੱਲ, 42.5 ਦੀ ਦੇ ਦੇਣੀ ਆ। ਵਿੱਚੋਂ ਕੱਲੀ ਛੋੜ ਹੋਣੀ, ਉਹ ਸਾਰੇ ਨਗਾਂ ਚੋਂ ਹੋ ਜੂ ਤੇ ਫਰਕ ਨਹੀਂ ਪੈਣਾ ਜੇ ਕੋਈ ਬਾਹਲੇ ਮੰਗੇ, ਫਿਕਸ ਜੇ ਪ੍ਰਾਈਸ ਹੈ। ਥਣ ਇੱਧਰਲੇ ਪਾਸੋਂ ਵੀ ਵੇਖ ਲਓ ਭਾਵੇਂ। 2 ਨੰਬਰ ਤੇ ਆ ਜਾ।
ਆ ਥਣਾ ਥਣਾ ਦਾ ਬੇਚੈਨ ਤੋਂ ਜਾ ਭਰਾ।
ਸਾਰੀਆਂ ਵਹਿੜਾਂ ਦੀ।
ਹਾਂ, ਆ ਵੀ ਵੱਡੀ ਜਰਸੀ ਆ ਗਈ, ਦਿਖਾ ਦੇ।
ਠੀਕ ਹੈ।
ਫੁੱਲ ਹਾਈਟ ਆ, ਫੁੱਲ ਪਲੀ ਵੀ ਵਜਨ ਵਾਲੀ, 7 ਦਿਨਾਂ ਦੀ ਕੱਚੀ ਆ ਪੂਰੀ।
ਸਹੀ ਆ। ਹਫਤੇ ਦੀ
ਹਾਂ, ਹਫ਼ਤੇ ਦੀ, ਪਰ ਵੈੜ ਵਿਖਾ ਵੀ ਚੀਜ਼ ਕੀ ਆ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਇਹ ਵੀ ਬਈ 15-16 ਲੀਟਰ ਵਾਲੀ ਕੋਈ ਆ।
ਦੁੱਧ ਇਹ ਵੀ ਬਾਈ ਕਹਿੰਦਾ 15-16 ਲੀਟਰ ਵਾਲੀ ਆ।
ਥਣ ਥੁਣ ਵਿਖਾ ਦੇ ਟਿਕਾ ਕੇ ਜਾਉ।
ਮੋਟੇ ਮੋਟੇ ਥਣ ਆ, ਹਫਤੇ ਦੀ ਕੱਚੀ ਆ। ਪਹਿਲਾਂ ਤਾਂ ਥਣ ਹੀ ਵੇਖੋ, ਪੂਰਾ ਚੰਗਾ, ਸੀਲ ਸਾਊ ਫੁੱਲ ਆ। ਵੈੜ ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਸੀਲ ਸਾਊ ਹੀ ਮਿਲਣਗੀਆਂ ਤੁਹਾਨੂੰ। ਭਾਵੇਂ 1 ਨੰਬਰ ਲੈ ਲਓ, 2 ਨੰਬਰ ਲੈ ਲਓ, 4 ਨੰਬਰ ਲੈ ਲਓ, ਕੱਦ ਵੈੜ ਪੂਰਾ ਹੀ ਆ। ਵਲ ਢਿੱਲਾਂ ਵੀ ਬਹੁਤ ਪਈਆਂ। 5-7 ਦਿਨ ਵਧੀਆ ਸੇਵਾ ਕਰ ਲਓਗੇ, ਵਧੀਆ ਲੇਵਾ ਤਿਆਰ ਕਰਕੇ ਸੂਝ ਤਿਆਰ ਹੋ ਗਈ।
ਬਾਈ ਮੋੜ ਕੇ ਲਿਆਈ ਮੜੀ ਵੈੜ ਨੂੰ ਬਾਈ। ਬਾਈ ਜਿੱਦੇ ਤਿਆਰ ਹੋ ਗਈ ਨਾ, ਜਿੰਨੇ ਰੁਪਈਏ ਮੂੰਹੋਂ ਮੰਗਵੇਂ ਅਗਲਾ ਮੰਗੂ, ਓਨੇ ਦੀ ਵੈੜ ਵਿਕਣ ਵਾਲੀ ਚੀਜ਼ ਆ ਇਹ।
ਤੇ ਅੱਜ
ਅੱਜ ਮੁੱਲ ਜਮਾਂ ਜਾਇਜ਼ ਆ ਬਾਈ।
ਕਿੰਨਾ?
ਅੱਜ ਜੇ ਤਾਂ ਮੁੱਲ ਕਰਾਉਣਾ ਇਹਦਾ 60 ਕਰਾ ਲਾ, ਕੁਛ ਕਰਾ ਲਾ, ਇਹ 46,500 ਦੀ ਦੇਣੀ ਆ, 46 ਦੀ ਦੇਣੀ ਨਹੀਂ।
ਲਓ ਜੀ, ਬਾਈ ਕਹਿੰਦਾ ਮੁੱਲ ਕਰਾਉਣਾ ਤਾਂ 60 ਕਰਾ ਲਓ, ਜੇ ਲੈਣ ਦੇਣ ਵਾਲੀ ਡਿਮਾਂਡ ਆ 46.5 ਦੀ ਦੇਣੀ ਆ, 46 ਦੀ ਵੀ ਨਹੀਂ ਦੇਣੀ।
ਬਸ।
ਬਾਈ ਕਹਿੰਦਾ 46.5 ਚੋਂ ਛੋੜ ਕਰੂੰਗਾ, ਉਹ ਆਪਦੀ ਮਰਜ਼ੀ ਨਾਲ 200 ਵੱਧ ਕਰ ਦੇ, 100 ਘੱਟ ਕਰ ਦੇ।
ਪਰ ਵੈੜ ਦੱਸ ਦੇ ਵੀ ਵੈੜ ਕਿਸੇ ਪਾਸੋਂ ਖੁੰਝੀ ਆ।
ਹਾਂ, ਕੱਦ ਵੱਡਾ ਹੀ ਆ, ਰੰਗ ਬਦਾਮੀ ਆ, ਹਫਤੇ ਦੇ ਅੰਦਰ ਅੰਦਰ ਸੂ ਪਊਗੀ। ਜੇ ਤਿਆਰ ਹੋ ਗਈ ਬਾਈ ਕਹਿੰਦਾ 60,000 ਦੀ ਆ।
ਹੈ ਵੀ ਆ ਬਾਈ, ਵੈੜ ਦੱਸ ਦੇ ਕਿੱਡੀ ਆ।
ਹਾਂ, ਇਹ ਤਾਂ ਗੱਲ ਹੈਗੀ, ਵੱਡਾ ਕੱਦ ਮਿਲਦਾ ਵੀ ਘੱਟ ਆ।
ਵੀ ਇਹ ਛੋਟੀ ਥੋੜੋਂ ਯਾਰ, ਵੈੜ ਵੀ ਛੋਟੀ ਆ ਵੈੜ।
ਹਾਂ, ਨਹੀਂ ਨਹੀਂ, ਇਹ ਤਾਂ ਗੱਲ ਪੱਕੀ ਆ।
ਹਾਂ,
ਨਾਲੇ ਸਾਰੀਆਂ ਵਹਿੜਾਂ ਦੀ, ਥਣਾਂ ਦੀ, ਭਾਰ ਦੀ, ਸਾਰੀਆਂ ਦੀ ਗਾਰੰਟੀ ਹੋਊ, ਭਾਵੇਂ ਇੱਕ ਨਗ ਲੈ ਲਓ, ਭਾਵੇਂ 10 ਨਗ ਲੈ ਲਓ। 3 ਨੰਬਰ ਖੋਲ ਭੋਲੇ,
3 ਨੰਬਰ ਬਾਈ ਉਹ ਸੂਈ ਵੀ ਵੈੜ ਵਿਖਾ ਦੇ।
ਸੂਈ ਵੀ ਕੱਢ ਲਾ ਬਾਹਰ। ਦੱਸ ਦੇ ਕਰਦੇ ਤਾਂ ਸੂਈ ਬਾਰੇ ਫਿਰ।
ਇਹ ਬਾਈ ਰਾਤ ਦੀ ਸੂਈ ਆ, ਆਪਣੇ ਘਰੇ ਸੂਈ ਆ, ਠੀਕ ਆ। ਜੇਰ ਜਬੜੇ ਦੀ ਕਲੀਅਰ ਆ।
ਜੇਰ ਜਬੜੇ ਦੀ ਓਕੇ ਆ।
ਹਾਂ, ਉਹ ਪਈ ਵੀ ਆ।
ਮਗਰ ਕੀ ਆ ਭੱਬੂ?
ਮਗਰ ਇਹਦੇ ਵੱਛਾ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਜਦੋਂ ਲਈ 18 ਲੀਟਰ ਦੱਸਿਆ ਏ, 17-18 ਲੀਟਰ ਹੀ ਆਪਾਂ ਦੱਸ ਕੇ ਦੇਣੀ ਆ। ਜੇ ਕਿਸੇ ਦੇ ਸ਼ੱਕ ਹੈ ਢਾਂਕੂ ਆ, ਚਾਰਾਂ ਦਿਨਾਂ ਨੂੰ ਚਵਾ ਕੇ ਦੇ ਦੂ।
ਲਓ ਜੀ, ਸਿਰੇ ਰਿਪੋਰਟਾਂ ਜਮਾ ਗੁਰਦਿੱਤ ਦਾ ਸਿਰੇ ਗੱਲ ਆਂਦਾ। ਬਾਈ ਕਹਿੰਦਾ 17 18 ਅਗਲੇ ਨੇ ਦੱਸਿਆ, ਪਹਿਲਣ ਥੱਲੋਂ ਚੋਇਆ, ਦੂਜੇ ਸੂਏ ਸੂਈ ਆ, ਰਾਤ ਸੂਈ ਆ, ਗੁਰਦਿੱਤ ਦੇ ਘਰੇ ਸੂਈ ਆ। ਜੇਰ ਜਬੜੇ ਦੀ ਓਕੇ ਆ, ਗਾਰੰਟੀ ਆ, ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ।
ਐ ਵਜਨ ਵਾਲੀ ਆ, ਐ ਨੀ ਵੀ ਗਾਂ ਸੂਈ ਆ ਉੱਤੋਂ ਵਿੱਚ ਐ ਵੜੀ ਪਈ ਹੋ।
ਹਾਂ, ਜੇ ਕਹਿੰਦਾ ਗੁਰਦਿੱਤ ਕਹਿੰਦਾ ਕੋਈ ਕਹਿੰਦਾ 17 18 ਨੇ ਦੇਣਾ ਨਹੀਂ ਤੇ ਚਾਰਾਂ ਦਿਨਾਂ ਨੂੰ ਬਾਈ ਕਹਿੰਦਾ ਮੈਂ ਚਵਾ ਕੇ ਦੇ ਦੂੰ। ਆ ਜਾਓ ਕੇਰਾਂ, ਆ ਵੇਖੋ ਥਣ ਪੂਰਾ ਚੰਗਾ, ਸੀਲ ਸੱਪਾ ਫੁੱਲ ਆ। ਚਵਾਈ ਵੇਖੋ ਪਹਿਲਾਂ ਤਾਂ ਇਹਦੀ।
ਆਦੇ ਬੱਤੇ
ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਬੱਚੇ ਕੋਲੇ ਲਿਆ ਕੇ ਖੁਰਨੀ ਤੇ ਧਾਰਾਂ ਮਾਰਦੇ ਨੇ ਤੁਹਾਨੂੰ। ਸੀਲ ਸਾਊ ਦੀ ਗਾਰੰਟੀ ਇਹ ਤੁਹਾਨੂੰ ਵੀ ਪਤਾ, ਜੇ ਭਰਾਵੋ ਗਰਮ ਹੁੰਦੀ ਫੇਰ ਗਰਮ ਵਾਲਾ ਬੰਦਾ ਤਾਂ ਕੋਲੇ ਨਹੀਂ ਆਉਂਦਾ। ਉਹ ਭਾਵੇਂ ਕਹਦੇ ਮੂੰਹ ਨਾਲ ਕਿ ਬਈ ਸੀਲ ਹੈ, ਪਰ ਨੇੜੇ ਨਹੀਂ ਆਉਂਦਾ, ਅਗਲੇ ਨੂੰ ਪਤਾ ਹੁੰਦਾ ਗਰਮ ਹੈ, ਤੇ ਜਿਹੜਾ ਸੀਲ ਹੁੰਦਾ ਉਹਦੇ ਹੀ ਅਗਲਾ ਨੇੜੇ ਆਉਂਦਾ। ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਬੱਚਾ ਛੱਡ ਕੇ ਧਾਰਾਂ ਮਾਰ ਦਿੰਦੇ ਆ।
ਬੱਚਾ ਬੱਚਾ ਛੱਡ ਦੇ ਬਾਈ।
ਤਾਜੀ ਸੂਈ ਆ ਤਾਂ ਹੀ ਥੋੜਾ ਜਿਹਾ ਬੱਚੇ ਦਾ ਕਰ ਗਈ ਆ, ਬਾਕੀ ਚਵਾਈ ਤੁਹਾਨੂੰ ਹੁਣ ਵਿਖਾ ਦਿੰਦੇ ਆ। ਥਣ ਪੂਰਾ ਚੰਗਾ, 17 18 ਕਿਲੋ ਦੁੱਧ ਖੁੱਲਾ ਪਿਆਊ, ਨਹੀਂ ਚਵਾ ਕੇ ਦੇ ਦੂ ਬਾਈ ਕਹਿੰਦਾ।
ਯਾਰ। ਕਿਸੇ ਕਿਸੇ ਪਾਸੋਂ ਖੁੰਝੀ ਨਹੀਂ ਵੈੜ ਇਹ ਸੂਈ ਵੀ, ਕਿਸੇ ਪਾਸੋਂ ਵੀ ਐ ਨੀ ਵੀ ਹੱਥ ਧਰਾਏ ਕਿਸੇ ਪਾਸੇ।
ਹਾਂ, ਇਹ ਤਾਂ ਗੱਲ ਤੇਰੀ ਭੋਲਿਆ ਪੱਕੀ ਆ।
ਹਾਂ,
ਲਓ ਜੀ, ਬੱਚਾ ਬਾਈ ਨੇ ਗੁਰਦਿੱਤ ਨੇ ਛੱਡਤਾ, ਹੁਣ ਤੁਹਾਨੂੰ ਗੁਰਦਿੱਤ ਕਹਿੰਦਾ ਧਾਰਾਂ ਮਾਰ ਕੇ ਵਿਖਾਉਣਾ ਮੈਂ।
ਆ ਰਹੀ ਆ, ਚੈੱਕ ਕਰ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਤਾਂ ਕਹਿੰਦਾ ਸੂਈ ਵੀ ਆ, ਬੇਫਿਕਰ ਹੋ ਕੇ ਤਸੱਲੀ ਕਰਕੇ ਲਿਜਾਵੇ ਅਗਲਾ, ਕੋਈ ਚੱਕਰ ਨਹੀਂ ਕਰਦਾ ਤਾਂ ਕਹਿੰਦਾ ਆਪਾਂ ਨੂੰ।
ਅਰੇ ਹੁਣ ਗਾਂ ਦਾ ਪਸਮਾ ਵੇਖੀ ਕੀ ਚੀਜ਼ ਆ।
ਹਾਂ, ਉਦੋਂ ਤਾਂ ਸਿੱਧੀਆਂ ਧਾਰਾਂ ਹੀ ਮਾਰਨ ਲੱਗਾ ਸੀਗਾ, ਹੁਣ ਬੱਚਾ ਲਾਤਾ ਤੇ ਹੁਣ ਪਸਮਾ ਸਿੱਟੂਗੀ ਤੇ ਹੁਣ ਵੇਖਿਓ, ਵੇਖੋ ਚਵਾਈ ਸੱਟਦਾ ਹੁਣ ਤੁਹਾਨੂੰ ਧਾਰਾਂ ਮਾਰ ਕੇ।
ਬੰਦ ਹੁਣ ਵੇਖ।
ਹਾਂ, ਹੁਣ ਪਸਮਾ ਸਿੱਟਿਆ ਹੀ ਕਰਮ ਵਾਲੀ, ਪੂਰੇ ਕੜਾ ਲਏ ਆ ਥਣ। ਉੱਥੇ ਢਿੱਲੇ ਜਿਹੇ ਸੀ, ਕਿਹੜਾ ਪਸਮਾਈ ਸੀ, ਧਾਰਾਂ ਹੀ ਮਾਰਨ ਲੱਗਾ ਸੀ ਸਿੱਧੀਆਂ ਗੱਲਾਂ।
ਠੀਕ ਆ।
ਮਾਰ ਦੇ ਧਾਰਾਂ ਹੁਣ ਖੰਡ। ਆਹ ਵੇਖੋ ਚਵਾਈ ਆਉਂਦੀ ਨਾ ਆਵਾਜ਼, ਚੰਮ ਚੋ ਚੰਮ ਚੋ। ਆ ਛਰਲਾ ਵੀ ਮਾਰ ਗਈ ਆ, ਸੀਲ ਹੀ ਹੁੰਦੀ ਆ ਛਰਲੇ ਵਾਲੀ ਜਦੋਂ ਧਾਰਾਂ ਮਾਰੇ ਅਗਲੇ। ਲਓ ਜੀ, ਆ ਮਗਰਲੇ ਥਣਾਂ ਦੀ ਵੀ ਚਵਾਈ ਵੇਖ ਲਓ। ਠੀਕ ਆ ਗੁਰਦਿੱਤ।
ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ।
ਕਿੰਨੇ ਦੀ?
ਮੁੱਲ ਕਰਾਉਣਾ 62,000 ਆ, 58,000 ਦੀ ਦੇਣੀ ਆ। ਘਾਟ ਵਾਧ ਵਾਲਾ ਕੰਮ ਇਹ ਚ ਹੈ ਨਹੀਂ।
ਮੁੱਲ 62 50 ਦੇ ਹੱਥ 58 ਦੀ ਦੇਣੀ ਆ, ਘਾਟ ਵਾਧ ਵਾਲਾ ਕੋਈ ਕੰਮ ਹੈ ਨਹੀਂ।
ਹਾਂ, ਬੈੜ
17 18 ਕਿਲੋ ਦਿੱਤਾ, 17 18 ਮੰਨ ਕੇ ਲੈ ਜੇ, ਨਹੀਂ ਚਾਰਾਂ ਦਿਨਾਂ ਨੂੰ ਚੋ ਕੇ ਲੈ ਜੇ।
ਆ ਵੈੜ ਦੂਆ ਸੂਆ ਵੱਛੀ ਆ,
ਆ ਦੂਆ ਸੂਆ, ਹਜੇ ਦੋ ਤਿੰਨ ਵਹਿੜਾਂ ਬਾਹਲੀਆਂ ਚੰਗੀਆਂ, ਉਹ ਤੁਹਾਨੂੰ ਬਾਅਦ ਚ ਵਿਖਾਉਣੀਆਂ। ਕਿੰਨਾ ਕੁ ਦੁੱਧ ਦੇ ਦੂ?
18 ਲੀਟਰ ਦੀ ਇਹਦੀ ਗਾਰੰਟੀ ਤੇ ਆਈ ਆ। ਸੌਦਾ ਕਰ ਲੈ ਕੋਈ, ਸੂ ਕੇ ਚੋ ਕੇ ਲੈ ਜੇ, ਇੱਕੋ ਘਰੇ ਦੋਵੇਂ ਲਈਆਂ ਹੁੰਦਾ।
ਇੱਕੋ ਘਰੋਂ ਲਈਆਂ ਬਾਈ ਕਹਿੰਦਾ। ਆ ਜਿਹੜੀਆਂ ਤੁਹਾਨੂੰ 3 ਨੰਬਰ ਤੇ 4 ਨੰਬਰ ਵਿਖਾਈਆਂ, ਆ ਜੋੜਾ 3 ਨੰਬਰ ਸੂਈ ਵੀ, 4 ਨੰਬਰ ਆਹ।
ਲੇਵੇ ਦੀ ਵਿਖਾ ਗਾਂ ਕੀ ਚੀਜ਼ ਆ।
ਦੁੱਧ ਕਿੰਨਾ ਦੱਸਿਆ? 18 ਕਿਲੋ।
18 ਲੀਟਰ।
18 ਕਿਲੋ ਬਾਈ ਕਹਿੰਦਾ ਗਾਰੰਟੀ ਦੀ ਆਈ, ਪਹਿਲਾਂ ਨੇ ਦਿੱਤਾ ਇੰਨਾ, ਭਾਵੇਂ ਕੋਈ ਸੌਦਾ ਕਰ ਲੈ, ਜਦੋਂ ਸੂ ਪੈਂਦੀ ਚੋ ਕੇ ਲੈ ਜਾਓ। 3 ਨੰਬਰ ਤੇ 4 ਨੰਬਰ ਇੱਕੋ ਘਰੋਂ ਜੋੜਾ ਲਿਆ।
ਮੂੰਹ ਮੱਥਾ ਵਿਖਾ ਮਾੜਾ ਵੈੜ ਦਾ ਕੀ ਚੀਜ਼ ਆ।
ਹਾਂ, ਬੂਥੀ ਸੋਹਣੀ ਆ, ਬੋਦੀ ਵਾਲੀ ਵੱਛੀ ਆ, ਕੱਦ ਕੁੱਦ ਵੈੱਡ ਪੂਰੇ ਹੀ ਆ, ਲੇਵਾ ਭਾਂਡਾ ਵੀ ਸੋਹਣਾ, ਫਿੱਟ ਫਿੱਟ ਜਿਹਾ ਲੇਵਾ ਆ।
ਨਾੜਾ ਵਿਖਾ ਦੇ ਲੇਵੇ ਦੀ
ਲੇਵੇ ਤੇ ਨਾੜਾਂ ਨੂੜਾਂ ਵੇਖੋ ਪੂਰੀਆਂ ਫੁੱਲ ਨਾੜਾਂ, ਨਾੜਾਂ ਨਾਲ ਭਰਿਆ ਪਿਆ ਲੇਵਾ।
ਆ, ਦੂਰੋਂ ਵਿਖਾ ਦੇ ਟਿਕਾ ਕੇ ਵੈੜ, ਕਿਸੇ ਪਾਸੋਂ ਨਹੀਂ ਖੁੰਝੀ ਵੀ, ਕਿਸੇ ਪਾਸੋਂ ਨਹੀਂ।
ਸਹੀ ਆ। ਲਓ ਜੀ, ਇੱਧਰਲੇ ਪਾਸੋਂ ਵੀ ਤੁਹਾਨੂੰ ਵਿਖਾ ਦਿੰਨੇ ਆ।
ਲੈ ਬਈ,
ਨਾੜਾਂ ਦੋਵੇਂ ਪਾਸੇ ਲੇਵੇ ਤੇ ਫੁੱਲ ਹੈ, ਭਾਵੇਂ ਸੱਜੇ ਪਾਸੇ ਦੀ ਬਹਿ ਕੇ ਵੇਖ ਲਓ ਤੇ ਭਾਵੇਂ ਖੱਬੇ ਪਾਸੇ ਦੀ ਬਹਿ ਕੇ ਵੇਖ ਲਓ। ਆ ਚੱਕੋ, ਕਿੰਨੇ ਦੀ ਕਰਦੇ ਤੇ?
ਇਹ ਵੀਰੇ 53,000 ਦੀ ਵੈੜ ਦੇ ਦੂੰ।
ਚੱਕੋ ਬਈ 53,000 ਦੀ ਲੈਣ ਦੇਣ ਵਾਲੀਆਂ।
ਅੱਜ ਯਾਰ ਮੁੱਲ ਤਾਂ ਕਰਨੇ ਨਹੀਂ ਆਪਾਂ, ਤੈਨੂੰ ਪਹਿਲਾਂ ਹੀ ਦੱਸਿਆ ਵੀਡੀਓ 'ਚ ਆ। ਲੈਣ ਦੇਣ ਵਾਲਿਆ ਤੂੰ ਦੱਸ ਦੇ ਵੈੜ ਦੇ ਅੱਗੇ 53 ਕੀਤਾ ਕਿਤੇ ਇਹੋ ਜਿਹੀ ਦਾ
ਹਾਂ, ਇਹ ਤਾਂ ਗੱਲ ਮੰਨਣੀ ਪਊਗੀ।
ਵੀ ਐਂ ਦੱਸ ਦੇ ਵੀ ਆਹ ਪਾਸੋਂ ਹੱਥ ਧਰਾ ਇਹ।
ਹਾਂ, ਜੇ ਚਾਰ ਕੁ ਵਹਿੜਾਂ ਹੁੰਦੀਆਂ ਨਾ ਗੁਰਦਿੱਤ ਦੀ ਖੁਰਨੀ ਤੇ ਖੜੀਆਂ ਹੁੰਦੀਆਂ, ਫੇਰ ਇਹਦਾ 63 ਕਰਨਾ ਸੀ ਇਹਨੇ। ਪਸ਼ੂ ਬਾਹਲੇ ਆ ਤੇ ਤਾਂ ਹੀ ਮੁੱਲ ਓਨੇ ਕੁ ਆ ਬਸ ਜਿੰਨੇ ਲੈਣੇ ਆ।
ਹੁਣ ਜਿਹਨੇ ਚੰਗੇ ਪੈਸੇ ਲਾਉਣੇ, ਛੇ ਚੰਗੀਆਂ ਹੀ ਆ ਗਈਆਂ।
ਜਿਹਨੇ ਹੁਣ ਚੰਗੇ ਪੈਸੇ ਲਾਉਣੇ ਆ, ਵੱਧ ਪੈਸੇ ਲਾਉਣੇ ਆ, ਵੱਧ ਚੰਗੀਆਂ ਵਹਿੜਾਂ ਲੈਣੀਆਂ, ਆ ਜਾਓ ਫਿਰ ਚੰਗੀਆਂ ਤੇ ਖੇਡ ਲਓ।
ਆ ਜਾਓ, ਆਹ ਵਿਖਾ ਦੇ।
ਆ ਜਾ ਵੀ, ਕਿਹੜੀ ਕੱਢ ਕੇ? ਚਿੱਟੀ ਕੱਢ ਬਾਹਰ ਘਾਣੇ ਵਾਣੇ। ਆ ਜਾ, ਦੱਸ ਇਹਦੇ ਬਾਰੇ।
ਇਹ ਬਈ ਦੋ ਦੰਦ ਦੇ ਵੱਛੀ ਆ, ਚੌਕ ਦੇ ਚੱਕ ਦੀ ਆ।
ਦੋ ਦੰਦ ਪੂਰੇ ਕਰ ਗਈ ਆ, ਚੌਕ ਦੇ ਚੱਕਦੀ ਆ, ਪਹਿਲਣ ਵੈੜ ਚਿੱਟੇ ਰੰਗ ਦੀ, ਵਿੱਚ ਬਰੀਕ ਬਰੀਕ ਬਿੰਦੀਆਂ ਜੀਆਂ ਕਾਲੇ ਰੰਗ ਦੀਆਂ ਨੇ, ਚਿੱਟੇ ਰੰਗ ਦੀ ਓਵਰਆਲ ਵੱਛੀ ਐ, ਕਾਲੇ ਕਾਲੀਆਂ ਬਿੰਦੀਆਂ ਜੀਆਂ ਹੈਗੀਆਂ।
ਕੱਦ ਵੱਡਾ, ਵਜਨ ਬਹੁਤ ਹੈ, ਚੌਕ ਦੇ ਦੰਦ ਚੱਕਦੀ ਆ, ਦੋਂਦ ਦੇ ਪੂਰੇ ਕਰ ਗਈ ਆ। ਡੱਬੀ HF ਨਸਲ ਦੀ ਪ੍ਰਿੰਟ ਵਾਲੀ, ਫਿੱਟ ਫਿੱਟ ਲੇਵਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ।
ਗੱਡੀ ਖੋਲਦਾ ਬਈ ਤੇ ਹੋਰ।
ਸਮਾਂ ਏ
ਸਮਾਂ 7 ਦਿਨ ਪਏ ਬਈ।
ਹਫਤੇ ਦੀ ਕੱਚੀ ਹੈ ਗੁਰਦਿੱਤ ਕਹਿੰਦਾ। ਗੁਰਦਿੱਤ ਨਾਲ ਲਿਹਾਜ਼ ਹੈ, ਵਪਾਰ ਕਰਦਾ ਮੁੰਡਾ ਪਰ ਹੈਗਾ ਨਰਮ ਹੈ। ਤੇ ਜਿਹੜਾ ਨਰਮ ਆ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਉਹਨੂੰ ਚੰਗਾ ਕਹਿੰਦੇ ਸੀ, ਕੱਲ੍ਹ ਨੂੰ ਵੀ ਕਵਾਂਗੇ।
ਜਾਤ ਵਿਖਾ ਵੱਛੀ ਦੀ
ਤੇ ਜਿਹੜਾ ਕੋਈ ਝੂਠ ਤੂਫਾਨ ਮਾਰਦਾ ਉਹਦਾ ਤਾਂ ਆਪਾਂ ਵੀਡੀਓ 'ਚ ਹੀ ਕਹਿ ਦਿੰਦੇ ਨੇ ਚਾਰ ਵਾਰੀ, ਭਰਾਵੋ ਤਸੱਲੀ ਕਰ ਲਿਓ। ਉਹ ਕਹਿਣ ਦਾ ਮਤਲਬ ਇਹੀ ਹੁੰਦਾ ਕਿ ਭਰਾਵੋ ਆਪਾਂ ਨੂੰ ਲੱਗਦਾ ਕਿ ਥੋੜਾ ਜਿਹਾ ਬਾਈ ਨੇ ਵੱਧ ਕਹਿਤਾ ਤੇ ਉਹ ਤਸੱਲੀ ਕਰ ਲੈ।
ਬਾਈ, ਸਿੰਘ ਸੁੰਗ ਹੈ ਨਹੀਂ ਇਹ। ਆ ਵਿਖਾ ਦੇ, ਕਈ ਭੈਣ ਭਰਾ ਕਹਿੰਦੇ ਸਿੰਗ ਆ ਇਹ ਬਾਈ, ਫੋਟ ਆਮ ਹੀ ਗਵੈੜਾਂ ਦੇ ਫੁੱਟਿਆਂ ਦੀ ਹੁੰਦੀ ਆ, ਇਹ ਹਿਲਦੀ ਵੀ ਆ, ਉਹ ਕਿਉਂਕਿ ਲਾਉਣੀ ਲਾ ਲਾਂਗੇ।
ਹਾਂ ਠੀਕ ਹੈ ਦੋਸਤੋ, ਫੋਟ ਨਿਕਲੀ ਵੀ ਹੈ, ਸਿੰਗ ਨਹੀਂ।
ਹਾਂ, ਆ ਚਿੱਟੀ ਇੱਧਰਲੀ, ਆ ਚਿੱਟੀ ਹੈ ਜੀ।
ਕਿੰਨਾ ਕੁ ਦੁੱਧ ਪਿਆ ਜੀ ਗੁਰਦਿੱਤ ਇਹ? ਦੁੱਧ
ਦੁੱਧ ਵੀ ਏਡੀ ਵੱਛੀ ਨੇ 20-22 ਲੀਟਰ ਨਾ ਪਿਆ ਯਾਰ, ਜੇ ਪਿਆ ਦਿੱਤੀ ਆ।
ਕਿੰਨੇ ਦੀ?
ਇਹਦਾ ਮੁੱਲ ਕੁਹ ਕਰਾ ਲਾ ਵੀਰੇ, 73,000 ਦੀ ਵੈੜ ਦੇਣੀ।
70 ਤੇ 3 73 ਦੀ ਦੇਣੀ ਆ।
ਹਾਂਜੀ,
ਤੇ ਇਹੀ ਕਿਤੇ ਮਹੀਨਾ ਕਾ ਵੈੜ ਲੇਟ ਹੁੰਦੀ ਤੇ ਲੱਖ ਲੱਖ ਭਾਅ ਕਰਦੇ ਲੋਕੀ ਏਡੀਆਂ ਏਡੀਆਂ ਦਾ, ਕਿਉਂਕਿ ਹੁਣ ਤਾਂ ਗਰਮੀ ਕਰਕੇ ਤੁਹਾਨੂੰ ਵੀ ਪਤਾ 10-15 ਹਜ਼ਾਰ ਭਾਅ ਪਿੱਛੇ ਫਿਰਦਾ। ਤੇ ਹੋਰ ਮਹੀਨਾ ਛੱਡੋ, 20 ਦਿਨਾਂ ਨੂੰ ਵੇਖ ਲਿਓ, ਉੱਥੇ ਹੀ ਆ ਜਾਣਾ ਬਾਜ਼ਾਰ।
ਚਿੱਟੀ ਬਾਈ, ਚਿੱਟੀ ਆ ਫੜ।
ਤੇ ਜੇ ਹੁਣ ਵੀ ਕਿਸੇ ਤੋਂ ਇਹਨਾਂ ਦਿਨਾਂ 'ਚ ਨਾ ਵਹਿੜ ਲਈ ਗਈ, ਫਿਰ ਮਹੀਨੇ ਨੂੰ ਤਾਂ ਕਾਹਦੀ ਲਈ ਜਾਣੀ ਆ, ਤੇ ਸਾਰਾ ਸਿਆਲ ਨਹੀਂ ਲਈ ਜਾਣੀ। ਸਿਆਲ 'ਚ ਤਾਂ ਫਿਰ ਡੱਬੀ ਐ ਜੀ ਲੱਖ ਸਵਾ ਲੱਖ, ਲੱਖ ਸਵਾ ਲੱਖ ਮੁੱਲ ਕਰਦਾ ਅਗਲਾ।
ਇਹ ਜੋੜਾ ਚਿੱਟੀਆਂ ਦਾ।
ਚਿੱਟੀਆਂ ਦਾ ਜੋੜਾ ਇਹ 6 ਨੰਬਰ ਤੁਸੀਂ ਵੇਖਣ ਲੱਗੇ ਸਕਰੀਨ ਤੇ।
ਹਾਂਜੀ, ਇਹ ਵੀ ਚਿੱਟੀ ਵੈੜ ਆਈ, ਇਹ ਵੀ ਪਲੂਣ ਵੱਛੀ ਆ।
ਇਹ ਵੀ ਚਿੱਟੀ ਵੈੜ, ਇਹ ਵੀ ਪਹਿਲਣ ਆ, ਇਹ ਵੀ ਬਾਈ ਕਹਿੰਦਾ ਉੱਥੇ ਹੀ ਦੁੱਧ ਪਿਆ ਜੂ। ਬਾਕੀ ਵਹਿੜਾਂ ਵੱਡੀਆਂ, ਕੱਦ ਵਜਨ ਵਾਲੀਆਂ।
ਯਾਰ ਬਾਈ ਆਪਾਂ ਹੁਣ ਵੀ ਕਹਿੰਦੇ ਆ, ਗਾਂ ਲੈਣੀ ਹੋਵੇ ਅਗਲੇ ਨੇ ਘਰੋਂ ਤਾਂ ਆ ਕੇ ਆ ਜੇ, ਗਾਂ ਤੋਂ ਖਾਲੀ ਨਹੀਂ ਮੁੜਦਾ, ਪਰ ਲੈਣੀ ਹੋਵੇ।
ਠੀਕ ਆ। ਗੁਰਦਿੱਤ ਕਹਿੰਦਾ, ਬਾਈ ਕਹਿੰਦਾ ਕਿਸੇ ਨੇ ਗਾਂ ਲੈਣੀ ਹੋਵੇ ਸਹੀ, ਵੀਡੀਓ ਤੇ ਅਗਲੇ ਨੂੰ ਪਸੰਦ ਆ ਜੇ, ਇੱਥੋਂ ਨਹੀਂ ਫਿਰ ਗੁਰਦਿੱਤ ਕਹਿੰਦਾ ਖਾਲੀ ਮੁੜਦਾ, ਕਿਉਂਕਿ ਵਹਿੜਾਂ ਹੀ ਚੰਗੀਆਂ, ਜਿੰਨੀਆਂ ਤੁਹਾਨੂੰ ਵੀਡੀਓ ਤੇ ਦੀਂਦੀਆਂ ਉਦੋਂ ਪੂਰਾ ਵੱਧ ਚੰਗੀਆਂ ਵਹਿੜਾਂ ਹੋਣਗੀਆਂ। ਤਾਂ ਹੀ ਗੁਰਦਿੱਤ ਕਹਿੰਦਾ ਵਹਿੜ ਅਗਲੇ ਨੇ ਲੈਣੀ ਹੋਵੇ ਸਹੀ, ਇੱਥੋਂ ਨਹੀਂ ਖਾਲੀ ਮੁੜਦਾ, ਵੱਲ ਢਿੱਲਾਂ ਬਾਕੀ ਆ।
ਤੇ ਵੱਛੀਆਂ ਵੀ ਦੱਸਣਗੀਆਂ ਘਰੇ ਖੜੀਆਂ ਬਾਈ।
ਹਾਂ, 20-20 22-22 ਕਿਲੋ ਗੁਰਦਿੱਤ ਕਹਿੰਦਾ ਖੁੱਲਾ ਦੁੱਧ ਪਿਆ ਦੇਣਗੀਆਂ। ਆ ਜੋੜਾ HF ਨਸਲ ਦੀਆਂ ਡੱਬੀਆਂ ਪ੍ਰਿੰਟ ਵਾਲੀਆਂ ਵਹਿੜਾਂ।
ਇਹ ਵੱਛੀ ਦੇ ਰੰਗ ਵੀ 66,000 ਦੀ।
ਇਹ 66 ਦੀ, ਉਹ 73 ਦੀ, ਇਹ 66 ਦੀ। ਜੋੜਾ ਲੈ ਲਓਗੇ 1000 ਵੱਧ ਮਾਨਤਾਨ ਕਰ ਦੂ, ਕੋਈ ਗੱਲ ਨਹੀਂ, ਉਹ ਤਾਂ ਲੈਣ ਦੇਣ ਵਾਲੇ ਹੀ ਭਾਅ ਕੀਤੇ ਆ। ਉਹ ਜੋੜਾ ਲੈ ਲਓਗੇ 1000 ਵੱਧ ਛੱਡ ਦੂ, ਕੋਈ ਗੱਲ ਨਹੀਂ।
ਇਹ ਵਜਨ ਵਾਲੀਆਂ ਹਿੰਮਤਾਂ ਇਹ ਸਿਹਤਾਂ ਵਾਲੀਆਂ।
ਹਾਂ, ਵਜਨ ਵਾਲੀਆਂ ਤੇ ਊਂ ਵੀ ਵਾਧੇ ਵਾਲੀਆਂ, ਪੰਜ ਚਾਰ ਸੂਏ ਵਧੀਆ ਖੁੱਲਾ ਦੁੱਧ ਪਿਆਉਣਗੀਆਂ।
ਹਾਂ, ਆਹ ਖੋਲ ਆ ਬਈ,
ਪਹਿਲਣਾ ਵਹਿੜਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਸੂਏ ਦੁੱਧ ਪੀ ਕੇ ਚੌਥੇ ਸੂਏ ਗਾਂ ਕਹਿ ਕੇ ਵੇਚੋਗੇ ਨਾ ਤੇ ਤਾਂ ਵੀ ਭੱਜ ਕੇ ਵਿਕਣਗੀਆਂ, ਸਹੀ ਸੂਆ ਦੱਸ ਕੇ।
ਆਹ ਵੱਡੀ ਵੈੜ ਆ।
ਕਿਉਂਕਿ ਤੁਹਾਨੂੰ ਵੀ ਪਤਾ ਤਿੰਨਾਂ ਚਾਰਾਂ ਸੂਇਆਂ 'ਚ ਗਾਂ ਬੁੱਢੀ ਥੋੜੀ ਹੋ ਜਾਂਦੀ ਆ। ਲੋਕੀ ਤਾਂ ਸੱਤਵੇਂ ਸੱਤਵੇਂ ਸੂਏ ਵਾਲੇ ਨੂੰ ਤੀਜਾ ਦੂਜਾ ਸੂਆ ਕਹਿ ਕੇ ਵੇਚੀ ਜਾਂਦੇ ਆ, ਤੁਸੀਂ ਤਾਂ ਸਹੀ ਸੂਆ ਦੱਸ ਕੇ ਵੇਚਣੀ ਆ।
ਲਓ ਜੀ ਵੀਰੇ,
ਹਾਂਜੀ, ਕੱਢੋ ਜੀ, ਇਹ ਕਿੰਨਾ ਕੁ ਦੁੱਧ ਪਿਆ ਜੂ?
ਇਹ ਦੂਜਾ ਸੂਆ ਬਈ, 24 ਲੀਟਰ ਦੁੱਧ ਦਿੱਤਾ ਇਹਨੇ ਬਲੂਨ ਨੇ।
2 4 7 ਨੰਬਰ ਤੁਸੀਂ ਵੇਖ ਰਹੇ ਆ, 24 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ।
ਪਰ ਵੈੜ ਵਿਖਾ ਵੀ ਵਜਨ ਕਿੰਨਾ ਤੇ ਕੱਦ ਕਿੰਨਾ।
ਹਾਂ,
ਥਣ ਬੜਾ ਚੰਗਾ ਲੱਗਾ, ਜਿੰਨਾ ਕਹਿ ਲਾ ਉਨਾ ਹੀ ਯਾਰ।
ਹੱਥੀ ਚੋਲੋਗੇ ਤੇ ਚਾਅ ਚੜੂਗਾ, ਰੁਗ ਰੁਗ ਦੇ ਥਣ ਆ।
ਮੈਂ ਦੂਰੋਂ ਵਿਖਾ ਦੇ ਹੈ ਉਹਦੇ ਮੋਢੇ ਤੇ ਵੇਖ ਬੰਦੇ ਦੇ ਉਹਦੀ, ਮੇਰੇ ਜਿੱਡਾ ਕੱਦ ਹੀ ਉਹਦਾ, 6 ਫੁੱਟ ਹੀ ਉਹਦਾ।
ਵਹਿੜਾਂ ਵੱਡੀਆਂ ਹੀ ਆ ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ।
ਮੁੱਲ ਇਹਦਾ ਜਾਇਜ਼ ਜਮਾਂ।
ਕਿੰਨਾ?
ਇਹ 62.5 ਦੀ ਵੱਛੀ ਦੇ ਦੇ।
ਲਓ ਜੀ, ਇਹ 62.5 ਦੀ 23-24 ਕਿਲੋ ਦੁੱਧ ਦਿੱਤਾ ਗੁਰਦਿੱਤ ਕਹਿੰਦਾ ਇਹਨੇ।
ਤੋਰ ਦੇ ਬਈ। ਵੈੜ ਵਿਖਾਇਆ, ਕਿਸੇ ਪਾਸੋਂ ਵੀ ਹੱਥ ਤਰਾ ਹੈ ਨਹੀਂ ਵੱਛੀ, ਕਿਸੇ ਪਾਸੋਂ ਕਹਿ ਦੇ ਕੋਈ ਆ ਕੇ ਵੀ ਇੱਥੋਂ ਹੱਥ ਤਰਾ ਹੈ।
ਹਾਂ, ਚਾਰ ਹੀ ਥਣ ਹੈ, ਫੁੱਲ ਗੈਪ 'ਚ ਲੱਗੇ ਹੋਏ ਆ, ਕੱਦ ਵਜਨ ਵਜੂਦ ਬਹੁਤ ਆ, ਲੇਵਾ ਵੀ ਪੂਰਾ ਸੋਹਣਾ ਖੁੱਲਾ ਵੱਡਾ ਹਵਾਨਾ।
ਉਤੋਂ ਵਜਨ ਬਹੁਤ ਆ ਵੈੜ ਦਾ।
ਹਜੇ 2-4 ਦਿਨ ਲੈ ਜਾਣੇ ਇਹਨੇ, 5-6 ਦਿਨ ਹੀ ਲੈ ਜਾਣੇ ਬਾਈ ਕਹਿੰਦਾ।
ਹਜੇ 5-6 ਦਿਨ ਹੀ ਲੈ ਜਾਣੇ ਬਈ ਵੈੜ ਨੇ।
ਆਹ ਵਲਟ ਲੱਗਾ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ, ਲੇਵਾ ਵੀ ਰੂੰ ਵਰਗਾ।
ਬੰਦ ਬਈ ਬੰਦ। ਹੁਣ ਲਾਲ ਵੈੜਾਂ ਵਿਖਾਉਂਗਾ, ਸਾਹੀਵਾਲ ਜਰਸੀ।
ਹੁਣ ਲਾਲ ਸਾਹੀਵਾਲ ਤੇ ਜਰਸੀ ਆਹ ਵਹਿੜਾ ਜੋੜਾ ਆ ਜਾਏ ਤੇ।
ਇਹ ਸਾਹੀਵਾਲ ਵੱਛੀ ਨਾ ਪੁੱਤ, ਲੱਤ ਚੱਕ ਕੇ ਰੱਖ, ਲੱਤ ਚੱਕ ਕੇ ਰੱਖ, ਐ ਵਿਖਾ ਅਗਲੇ ਨੂੰ।
ਕਿੰਨਾ ਕੁ ਦੁੱਧ ਦੇ ਦੂ?
ਤੇਰਾ ਗੁਣ ਵੇਖ ਕੇ ਤੈਨੂੰ ਅਹੀ ਲਿਆ ਏ।
ਠੀਕ ਹੈ, ਪਹਿਲਣ ਹੈ ਵੀ।
ਦੇਖ ਲੈ, ਪਹਿਲੇ ਸੂਏ ਲੈ। ਲੋਕ ਕਹਿੰਦੇ ਗਰਮ ਹੁੰਦੀਆਂ, ਲੱਤਾਂ ਫੜੀ ਚੱਲ ਇੱਥੇ।
ਲਓ ਜੀ, ਕੈਂਚੀ ਲਾ ਲਾ ਭਾਵਾਂ।
ਹਾਂ, ਜੇ ਹਿੱਲ ਜੇ ਤਾਂ ਵੈੜ।
ਕਿੰਨਾ ਕੁ ਦੁੱਧ ਦੇ ਦੂ?
ਇਹ ਵੀ ਚਾਰ ਦੰਦ ਵੱਛੀ ਆ,
ਕਿੰਨੇ ਕੁ ਦਿਨ ਲੈ ਜੂ?
ਬਸ 5-4 ਦਿਨ ਕੱਢੂਗੀ।
ਇਹ ਵੀ ਚਾਰ ਦੰਦ ਪਹਿਲਣ ਆ, ਲੈ ਚੱਲ ਬਈ। 4-5 ਦਿਨ ਬਾਈ ਕਹਿੰਦਾ ਮਸਾਂ ਹੀ ਕੱਢੂ, ਪਹਿਲਣ ਆ, ਚੌਗੀ ਆ।
ਵੱਛੀ ਵਿਖਾ ਵੀ ਕਿਹੜੇ ਪਾਸੋਂ ਆਇਆ ਵੀ ਮਾੜੀ ਆ।
ਹਾਂ, ਕੱਦ ਇਹਦਾ ਵੀ ਅਮਰੀਕਨ ਜਿੱਡਾ ਹੀ ਆ, ਪਰ ਹੈਗੀ ਲਾਲ ਬਦਾਮੀ ਰੰਗ ਦੀ ਵੱਛੀ ਆ, ਰਾਜੀ ਬਹੁਤ ਆ। ਇਹਦਾ ਦੁੱਧ ਮੱਝਾਂ ਵਰਗਾ ਹੋਣਾ, ਫੈਟ ਫੂਡ ਵਧੀਆ ਆਊਗੀ।
ਥੱਲੇ ਧੁੰਨ ਵਿਖਾ ਦੇ, ਕਮਲਾ ਵਿਖਾ ਦੇ, ਸਾਰਾ ਕੁਝ ਵਿਖਾ ਦੇ।
ਹਾਂ, ਸਾਹੀਵਾਲ ਨਸਲ ਦੀ ਵੱਛੀ ਆ। ਜੇ ਕੋਈ ਭੈਣ ਭਰਾ ਚੰਗੀ ਭਾਰੀ ਪਹਿਲਣ ਜਾਨ ਵਾਲੀ ਸਾਹੀਵਾਲ ਲੈਣ ਦਾ ਚਾਹਵਾਨ ਹੋਵੇ ਤੇ ਇੱਥੇ ਬਾਈ ਦੇ ਘਰੇ ਆ ਜਾਓ।
ਆਈ ਫੜ ਲੈ ਯਾਰ।
ਇੱਕ ਗੱਲ ਹੈਗੀ, ਊਂ ਸਾਹੀਵਾਲ ਵਾਲੇ ਲੱਛਣ ਹੈ ਨਹੀਂ, ਸੀਲ ਸਾਊ ਫੁੱਲ ਹੈ, ਕਰੈਕਟਰ ਸਾਹੀਵਾਲ ਵਾਲੇ ਹੀ ਆ।
ਲੈ
ਤੇ ਨਹੀਂ ਉਹ ਤਾਂ ਲੱਤ ਲੁੱਤ ਮਾਰ ਜਾਂਦੀਆਂ ਹੁੰਦੀਆਂ, ਕੋਈ ਟਾਵੀਆਂ ਹੀ ਸੀਲ ਹੁੰਦੀਆਂ।
ਯਾਰ, ਲੈ ਆਪਣਾ ਲੱਤਾਂ ਫੜੀ ਚੱਲ ਹਿੰਮਤ ਯਾਰ, ਲੈ ਲੈ।
ਹਾਂ, ਭਾਵੇਂ ਜੋੜ ਕੇ ਕੈਂਚੀ ਮਾਰੇ ਅਗਲਾ, ਦੋਵੇਂ ਲੱਤਾਂ ਫੜ ਕੇ, ਤੇ ਲੱਤ ਵੀ ਨਹੀਂ ਚਾਹੀਦੀ।
ਹੋਰ
ਕਿੰਨੇ ਦੀ?
ਇਹ 63,500 ਦੀ ਬੱਚੀ।
ਲਓ ਜੀ, 63,500 ਦੀ।
ਤੇ ਐਂ ਨਾ ਕਹਿ ਜਾਣਾ ਵੀ ਲੋਕ ਮੁੱਲ ਮੰਗੀ ਜਾਂਦਾ, ਸਾਹੀਵਾਲ ਭਾਅ ਚ ਮਿਲਦੀਆਂ।
ਹਾਂ
ਇੱਥੇ ਆ ਕੇ ਮਿਲਾਓ ਪਹਿਲਾਂ ਚੀਜ਼ ਕੀ ਆ,
ਹਾਂ, ਵੈੜ ਨਾਲ ਵੈੜ ਮਿਲਾ ਕੇ ਵੇਖੇ।
ਵੈੜ ਨਾਲ ਵੈੜ ਮਿਲਾ ਕੇ ਵੇਖੇ।
ਇੱਕ ਭਾਈ ਤਾਂ ਬੁੱਢੀ ਸਾਹੀਵਾਲ ਹੋਊ, ਇਹ ਪਹਿਲਣ ਚਾਰ ਦੰਦ ਹੈ, ਵੱਡੀ ਫੁੱਲ ਆ, ਰਾਜੀ ਬਹੁਤ ਹੈ,
ਹਾਂ, ਮੈਂ ਲੱਖ ਦੀ ਵੀ ਵਿਕੀ ਜਾਂਦੀ, ਮੈਂ ਡੇਢ ਦੀ ਵੀ ਵਿਕੀ ਜਾਂਦੀ ਆ।
ਤੇ ਮੈਂ ਤਿੰਨ ਦੀ ਵਿਕੀ ਜਾਂਦੀ ਆ।
ਹਾਂ, ਤੇ ਪਰ ਚੀਜ਼ ਵੇਖਣੀ ਪਰਖਣੀ 'ਚ ਫਰਕ ਹੁੰਦਾ।
ਇਹ ਤਾਂ ਗੱਲ ਸਹੀ ਹੈ ਦੋਸਤੋ, ਇਹ ਗੱਲ ਜ਼ਰੂਰ ਨੋਟ ਕਰ ਲਓ। ਕਈ ਤਾਂ ਸਾਹੀਵਾਲ 40-40 ਹਜ਼ਾਰ ਦੀਆਂ ਹੀ ਵੇਚੀ ਜਾਂਦੇ ਆ, ਪਰ ਸਾਹੀਵਾਲ ਚੀਜ਼ ਆ ਇਹ।
ਹਾਂ, ਮੈਂ ਵੇਚਦਾ ਯਾਰ, ਮੈਂ 40 40 ਦੀਆਂ ਕਿੰਨੀਆਂ ਵੇਚੀਆਂ ਆ ਤੇਰੇ ਚੈਨਲ ਤੇ ਵੇਚੀਆਂ, ਆਪਾਂ ਕੋਈ ਝੂਠ ਮਾਰ ਗਏ?
ਹਾਂ, ਅਗਰ ਤਾਂ ਹਾਂ, ਇਹ ਤਾਂ ਗੱਲ ਹੈਗੀ ਐ। ਤੇ ਆ
ਇਹ ਵੱਡੀ ਜਰਸੀ ਆ, ਦਿਖਾ ਦੇ ਵੀ ਐਚਐਫ ਨਾਲੋਂ ਲੰਬਾਈ ਵੱਧ ਆ ਕਿ ਘੱਟ ਆ।
9 ਨੰਬਰ ਆ, ਅਮਰੀਕਨ ਜਿੱਡੀ ਇਹ ਆ ਨਾ ਕਿ ਯਾਰ ਸਾਰੇ ਹੀ ਚੰਗੇ, ਜਿਹੜਾ ਮਰਜ਼ੀ ਲੈ ਲਓ, ਜਰਸੀ ਲੈ ਲਓ, ਅਮਰੀਕਨ ਲੈ ਲਓ, ਕਾਲੀ ਲੈ ਲਓ, ਚਿੱਟੀ ਲੈ ਲਓ, ਕੱਦ ਸਾਰੀਆਂ ਦੇ ਵੱਡੇ ਆ।
ਲੰਮੀ ਤੋਰ ਦੇ ਬਈ, ਲੰਮੀ ਤੋਰ ਦੇ।
ਦੁੱਧ ਕਿੰਨਾ ਕੁ ਪਿਆ ਜੂ ਦੇਊ ਅਮਰੀਕਨ ਵਾਂਗੂ?
ਦੁੱਧ ਅਮਰੀਕਨ ਜਿੰਨਾ ਹੀ ਦੇਣਾ ਬਾਈ, 20 ਲੀਟਰ ਦੁੱਧ ਹੀ ਦਾ ਦਿੱਤਾ ਵਾ।
20 ਲੀਟਰ ਦੁੱਧ ਬਾਈ ਕਹਿੰਦਾ ਇਹਦਾ ਦਿੱਤਾ ਵਾ।
ਯਾਰ ਵਹਿੜਾਂ ਆ ਕੇ ਵੇਖਿਆ ਵੀ ਹੈ ਕਿੱਡੀਆਂ ਕਿੱਡੀਆਂ, ਰੂਹ ਖੁਸ਼ ਹੋਊਗੀ ਇੱਥੇ ਆ ਕੇ।
ਹਾਂ ਦੋਸਤੋ, ਵੀਡੀਓ ਤੇ ਤੁਹਾਡੇ ਮਨ ਨੂੰ ਲੱਗ ਗਈਆਂ ਨਾ, ਉਦੋਂ ਬਾਅਦ ਜਦੋਂ ਤੁਸੀਂ ਘਰੇ ਆਓਗੇ ਤੇ ਉਦੋਂ ਤੁਹਾਡੇ ਆਪ ਹੀ ਮਨ ਨੂੰ ਖਿੱਚ ਪਊਗੀ ਯਾਰ ਵੀਡੀਓ ਤੇ ਵੇਖੀਆਂ ਅਸੀਂ ਆ ਗਏ ਚੰਗੇ ਰਹਿ ਗਏ।
ਇੱਧਰ ਵਿਖਾਵੇ ਆਉਂਦੀ ਕਿੱਥੇ ਆ ਦੱਸ ਯਾਰ, ਜਰਸੀ ਹੈਗੀ ਆ ਕਿ ਨਹੀਂ?
ਆਹ ਵੇਖੋ, ਹਾਂ ਕਿੱਡਾ ਕੱਦ ਹੈ, ਫੁੱਲ ਬਰੀਡ ਵਾਲੀ ਜਰਸੀ ਆ।
ਅਮਰੀਕਨ ਨਾਲੋਂ ਵੀ ਵੱਡੀ ਆ, ਅਮਰੀਕਨ ਨਾਲੋਂ ਵੀ।
ਹਾਂ, ਫੁੱਲ ਬਰੀਡ ਵਾਲੀ ਜਰਸੀ ਬਰੀਡ ਦੀ ਵਹਿੜ ਆ। 20 ਕਿਲੋ ਦੁੱਧ ਪਿਆ ਜੂ, ਦੂਜਾ ਸੂਆ। ਲੇਵਾ ਇਹਦਾ ਵੀ ਰੂੰ ਵਰਗਾ, ਮੂਹਰਲੇ ਥਾਂ ਤੋਂ 1.25 ਫੁੱਟ ਵਾਂਗੂ ਅੱਗੇ ਨੂੰ ਫਿਰਦਾ ਤੇ ਬੈਕ ਨੂੰ ਪਿੱਛੇ ਹਟਵਾਂ ਹਵਾਨਾ, ਅੱਗੇ ਧੁੰਨੀ ਨੂੰ ਹਵਾਨਾ ਟੱਚ ਕਰਦਾ। ਕਹਿਣ ਵਾਲੀ ਗੱਲ ਨਹੀਂ, ਵੀਡੀਓ ਤਾਂ ਰਿਕਾਰਡ ਹੀ ਰਹਿਣੀ, ਆ ਕੇ ਵੇਖ ਲੈਣਾ ਤੁਸੀਂ। ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ।
ਯਾਰ ਚੀਜ਼ ਆ ਯਾਰ, ਜਿਹਨੇ ਪੈਸੇ ਲਾਉਣੇ ਚੀਜ਼ ਆ।
ਕਿੰਨੇ ਦੀ ਚੀਜ਼
ਇਹਦਾ ਮੁੱਲ 75 ਕਰਾ ਲਾ, ਕੋ ਕਰਾ ਲਾ, 70 ਚੋਂ 1000 ਛੋੜ ਆ।
ਵੇਚਣ ਵਾਲੀ ਗੱਲ? ਮੁੱਲ 75 ਕਰਾ ਲਓ, 70 ਚੋਂ 1000 ਦਾ ਨੋਟ ਛੱਡਣਾ, 69,000 ਦੀ ਦੇਣੀ ਆ। ਜੇ ਕੋਈ ਵੱਡੀ ਜਰਸੀ ਚੰਗੇ ਦੁੱਧ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਇੱਥੇ ਇਹਦੇ ਘਰੇ ਆ ਜਾਓ ਗੁਰਦਿੱਤ ਦੇ।
ਇੱਕ ਵਾਰ ਰਹਿ ਗਈ ਵੱਡੀ
ਹਾਈਟ ਵੀ ਬਹੁਤ ਆ, ਲੈਂਥ ਵੀ ਪੂਰੀ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਸੋਹਣਾ ਬਾਡੀ ਸਟਰਕਚਰ ਆ। ਜੇ ਕਿਸੇ ਭੈਣ ਨੇ ਜਰਸੀ ਬਰੀਡ ਤੇ ਭੈਣ ਭਰਾ ਨੇ ਕੰਮ ਕਰਨਾ, ਐਰਕੀ ਦਾ ਪਤਾ ਨਹੀਂ ਕਿਹੜਾ ਸੀਜ਼ਨ ਲੱਗਾ ਗਾਂ ਵਾਲੇ, ਹੁਣ ਇਹਨੇ ਸੂ ਪੈਣਾ, ਹੋਰ ਹਫਤੇ ਨੂੰ ਸੂ ਪਊ, 5 ਦਿਨਾਂ ਨੂੰ ਸੂ ਪਊ, ਉਦੋਂ ਬਾਅਦ ਚ 20-25 ਮਹੀਨੇ ਬਾਅਦ ਇਹਨੇ ਹੀਟ ਚ ਆਊਗੀ, ਉਦੋਂ ਚੰਗੇ ਸਾਹਣ ਦਾ ਸੀਵਨ ਲਵਾ ਲੇ, ਚੰਗੇ ਜਰਸੀ ਬੁੱਲ ਦਾ, ਤੇ ਘਰੇ ਟੌਪ ਦੀ ਜਰਸੀ ਬਰੀਡ ਤਿਆਰ ਕਰ ਦੂਗੀ, ਕਿਉਂਕਿ ਆਪ ਵੀ ਵੱਡੀ ਆ, ਬਰੀਡ ਬਹੁਤ ਹੈ, ਦੁੱਧ ਵੀ ਚੰਗੇ ਵਾਲੀ ਆ, ਤੇ ਅੱਗੇ ਚੰਗੇ ਸਾਹਣ ਦਾ ਸੀਵਨ ਲੱਗ ਜੇ, ਟੌਪ ਦੀ ਜਰਸੀ ਬਰੀਡ ਘਰੇ ਤਿਆਰ ਕਰ ਦੂ।
ਆ। 10 ਨੰਬਰ ਵਹਿੜ ਆ ਬਾਈ।
ਹਾਂ, 10 ਨੰਬਰ ਆ ਗਈ ਬਾਈ, ਕਿੰਨਾ ਕੁ ਦੁੱਧ ਦੇ ਦੂ?
ਇਹ ਬਾਈ ਦੁੱਧ ਦਿੱਤਾ ਵਹਿੜ ਨੇ 14 ਲੀਟਰ ਫੰਡਰ ਨੇ।
ਅੱਛਾ, ਪਹਿਲਾਂ ਹੀ ਚੱਲ ਪਈ ਬਿਨਾਂ ਸੂਣ ਤੋਂ,
ਨਹੀਂ, ਇਹ ਵੱਛੀ ਰਹੀ ਨਹੀਂ ਬਾਈ, ਆਪਾਂ ਸੱਚਾਈ ਦੱਸ ਕੇ ਦੇਣੀ ਯਾਰ, ਸਾਡੇ ਆਪਣੀ ਵਿਕੇ ਨਾ ਵਿਕੇ, ਠੀਕ ਹੈ ਨਾ?
ਸਹੀ ਆ,
ਇਹਦੇ ਬਾਈ ਰਹੀ ਨੀ ਗੀ, ਦੰਦੋਂ ਚੌਗੀ ਆ। ਪਹਿਲੇ ਸੂਏ ਕੈਟਰ ਲਾ ਕੇ ਬੰਦਿਆਂ ਨੇ 14 ਲੀਟਰ ਦੁੱਧ ਚੋਇਆ। ਸਹੀ ਅਸਲੀਅਤ ਪਹਿਲਾ ਸੂਆ ਹੁਣ ਸੂਣਾ।
ਰੱਬ ਵੱਲੋਂ ਹੁਣ ਸੂਣਾ।
ਹਾਂ
ਠੀਕ ਹੈ, ਉਦੋਂ ਧੱਕੇ ਨਾਲ ਦੁੱਧ ਚੋਗੇ।
ਹਾਂ,
ਕਿੱਟ ਲਾਈ ਸੀਗੀ ਬਾਈ ਕਹਿੰਦਾ ਉਹਨਾਂ ਨੇ, ਇਹ ਰਹੀ ਨਹੀਂ, ਉਹਨਾਂ ਨੇ ਕਿੱਟ ਲਾ ਲਈ, ਦੁੱਧ ਤੇ ਵਹਿੜ ਆ ਗਈ, 14 ਕਿਲੋ ਦੁੱਧ ਇਹਨੇ ਦਿੱਤਾ। ਹੁਣ ਇਹਨੇ ਸਹੀ ਮੈਨੇ ਬੱਚਾ ਹੁਣ ਦੇਣਾ, ਜਾਣੀ ਕਿ ਪਿਛਲਾ ਸੂਆ ਦੁੱਧ ਪਿਆ ਗਈ ਆ ਪਰ ਬੱਚਾ ਨਹੀਂ ਦਿੱਤਾ, ਕਿਉਂਕਿ ਕਿਹੜਾ ਗੱਭਣ ਹੋਈ ਸੀ।
ਪਰ ਜੋ ਚੀਜ਼ ਕਹਿੰਦੇ ਉਹ ਆ। ਇਹ ਦਿਨ 10 ਪਏ ਬਈ ਹਜੇ।
ਦਿਨ ਕਿੰਨੇ ਲੈ ਗਈ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਯਾਰ 20 ਲੀਟਰ ਇਹਨੇ ਨਾ ਪਿਆ, 14 ਟੀਕਿਆਂ ਦੇ ਪਿਆਏਗੀ ਕਰਮ ਵਾਲੀ।
<laughs> ਦੋਸਤੋ 20 ਲੀਟਰ ਵਾਂਗੂ ਦੁੱਧ ਪਿਆ ਜੂ ਤੇ ਗੁਰਦਿੱਤ ਨੂੰ ਮਰੂਦਾਂ ਵਾਲੀ ਰੇਹੜੀ ਵਾਂਗੂ ਖਿੱਚੀ ਫਿਰਦੀ ਹੈ, ਕਿਉਂਕਿ ਰਾਜੀ ਆ।
ਇਹ ਵੱਛੀਆਂ ਇਹ ਯਾਰ, ਇਹ ਬੁੱਢੀਆਂ ਥੋੜੋ ਯਾਰ।
ਕਿੰਨੇ ਦੀ? ਕਿੰਨੇ ਦੀ?
ਇਹ 68,500 ਦੀ ਵੱਛੀ ਐ ਪਾਲ ਕੇ ਬੱਚੇ ਵਰਗੀ।
68,500 ਦੀ। ਦੋਸਤੋ ਵੀਡੀਓ ਜ਼ਿਆਦਾ ਲੰਬੀ ਹੋ ਗਈ, 68,500 ਦੀ ਦੇ ਦੇਣੀ। ਇੱਕ ਤਾਂ ਨਗ ਵੱਧ ਸੀ, ਇੱਕ ਵੀਡੀਓ ਵੀ ਪਸ਼ੂ ਵੀ ਸਾਰੇ ਟਿਕਾ ਕੇ ਵਿਖਾ ਗਏ ਤੇ ਏਡੀ ਵੀਡੀਓ ਕੋਈ ਭੈਣ ਭਰਾ ਵੇਂਹਦਾ ਨਹੀਂ। ਇਹ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। 19-20 ਮਿੰਟ ਤੇ ਵੀਡੀਓ ਚਲੀ ਗਈ ਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਗੁਰਦਿੱਤ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਪਹਿਲਾ ਸੂਆ, ਚਾਰ ਦੰਦ, 20 ਕਿਲੋ ਦੁੱਧ ਪਿਆ ਜੂ। ਉਦਾਂ ਨੇ ਪਿਛਲੇ ਸੂਏ ਸਾਰਾ ਸੂਆ ਦੁੱਧ ਦਿੱਤਾ, ਪਰ ਟੀਕਿਆਂ ਤੇ ਦੁੱਧ ਦਿੰਦੀ ਰਹੀ ਆ। ਟੀਕੇ ਕਿੱਟ ਲੱਗੀ ਸੀ, ਉਦੋਂ ਬਾਅਦ ਦੁੱਧ ਤੇ ਚੱਲ ਪਈ, 14 ਕਿਲੋ ਦੁੱਧ ਦਿੱਤਾ ਤੇ ਹੁਣ ਸਹੀ ਮਾਇਨੇ ਬੱਚਾ ਦੇਣਾ ਨੇ, ਪਹਿਲੇ ਸੂਏ ਸੂਣਾ, ਚਾਰ ਦੰਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।